ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਔਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਉ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਉ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ। ਮੇਰਾ ਦੁਖ ਸੁਖ ਤੁਧ ਹੀ ਪਾਸ। ਮੇਰਾ ਦੁਖ ਸੁਖ ਤੁਧ ਹੀ ਪਾਸ। ਪਰਮ ਸਨ ਮਾਨੀ ਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਜੀਵਨ ਦੀਆਂ ਅਮੋਲਕ ਘੜੀਆਂ, ਬੇਸ਼ਕੀਮਤੀ ਸਵਾਸ ਸਤਿਗੁਰ ਜੀ ਦੀ ਨਿੱਘੀ ਗੋਦ ਅੰਦਰ ਜੁੜ ਬੈਠ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਐਤਵਾਰ ਦੇ ਇਹ ਵਿਸ਼ੇਸ਼ ਦੀਵਾਨ ਸਜੇ ਹਨ, ਜਿਨ੍ਹਾਂ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਕਿਰਪਾ ਬਖਸ਼ਿਸ਼ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਆਰੰਭ ਕੀਤੇ ਹੋਏ ਸ੍ਰੀ ਅਖੰਡ ਜਾਪ ਦੇ ਭੋਗ ਪਏ ਹਨ। ਸੇਵਕ ਪਰਿਵਾਰ ਸਰਦਾਰ ਪਰਮਿੰਦਰ ਸਿੰਘ ਜੀ, ਬੀਬੀ ਕਮਲਜੀਤ ਕੌਰ ਜੀ, ਸਮੁੱਚੇ ਪਰਿਵਾਰ ਵੱਲੋਂ ਆਪਣੀਆਂ ਬੱਚੀਆਂ ਦੇ ਜਨਮ ਦਿਨ ਦੀ ਖੁਸ਼ੀ ਮਨਾਉਂਦਿਆਂ ਹੋਇਆਂ, ਸਤਿਗੁਰ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਬੱਚੀ ਸਰਗੁਣ ਕੌਰ ਔਰ ਬੱਚੀ ਹਰਗੁਣ ਕੌਰ ਸਤਿਗੁਰ ਜੀਆਂ ਦਾ ਸ਼ੁਕਰਾਨਾ ਕਰਨ ਵਾਸਤੇ, ਇਹਨਾਂ ਬੱਚੀਆਂ ਲਈ ਅਰਦਾਸ ਕਰਨ ਵਾਸਤੇ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਜਾਪ ਆਰੰਭ ਸਨ। ਭੋਗ ਉਪਰੰਤ ਦੀਵਾਨ ਸਜੇ ਹਨ। ਬਹੁਤ ਹੀ ਪਿਆਰ ਦੇ ਨਾਲ ਭਾਈ ਸਾਹਿਬ ਹੋਰਾਂ gurbani ਦਾ ਰਸ ਭਿੰਨਾ ਸ਼ਬਦ ਕੀਰਤਨ ਆਪ ਜੀਆਂ ਨੂੰ ਸਰਵਣ ਕਰਵਾਇਆ। ਜਿਹੜਾ ਸ਼ਬਦ ਭਾਈ ਸਾਹਿਬ ਪੜ੍ਹ ਰਹੇ ਸਨ, ਨਾ ਤੂੰ ਆਵੇ ਵਸ, ਬਹੁਤ ਘਿਣਾਵਣੇ, ਨਾ ਤੂੰ ਆਵੇ ਵਸ, ਵੇਦ ਪੜ੍ਹਾਵਣੇ, ਨਾ ਤੂੰ ਆਵੇ ਵਸ, ਤੀਰਥ ਨਹਾਈਐ, ਨਾ ਤੂੰ ਆਵੇ ਵਸ, ਧਰਤੀ ਧਾਈਐ, ਸਭ ਕੋ ਤੇਰੇ ਵਸ, ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਇੱਥੋਂ ਹੀ ਆਪਾਂ katha ਆਰੰਭ ਕਰਾਂਗੇ। ਇੱਕ ਵਾਰ ਸਾਰੀ ਸੰਗਤ ਅਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਕਰੋ ਕਿਰਪਾਲਤਾ, ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਆਖਿਆ ਕਰੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਿਉਂਕਿ waheguru ਕਹਿੰਦਿਆਂ ਮੁਖ ਪਵਿੱਤਰ ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। ਪਾਤਸ਼ਾਹ ਦਾ ਹੁਕਮ ਹੈ, ਆਗੈ ਆਵਤ ਸਿੰਘ ਜੁ ਪਾਵੈ, waheguru ਜੀ ਕੀ ਫਤਿਹ ਬੁਲਾਵੈ। ਔਰ ਦੂਜਾ, ਜਦੋਂ ਆਪਾਂ ਫਤਿਹ ਬੁਲਾਉਂਦੇ, ਉਦੋਂ waheguru ਜੀ ਦੇ ਨਾਮ ਦਾ ਦੋ ਵਾਰ ਸਿਮਰਨ ਹੁੰਦਾ ਹੈ ਔਰ ਸਾਹਮਣੇ ਵਾਲਾ ਵੀ ਦੋ ਵਾਰ ਰਸਨਾ ਤੋਂ ਕਹਿੰਦਾ ਹੈ। ਫਿਰ ਪਾਤਸ਼ਾਹ ਨੇ waheguru ਜੀ ਕੀ ਫਤਿਹ ਵਿੱਚ ਬਹੁਤ ਵੱਡਾ ਲੌਜਿਕ ਰੱਖਿਆ ਹੋਇਆ ਹੈ। ਇਹ ਕੋਈ ਊਈਂ ਨਹੀਂ ਕਿ ਕਿਸੇ ਨੂੰ ਬੁਲਾਉਣ ਵਾਸਤੇ ਜਾਂ ਕੋਈ ਚੀਜ਼ ਵਿਸ਼ ਕਰਨ ਵਾਸਤੇ ਸ਼ਬਦ ਚੁਣਿਆ ਹੋਇਆ, ਨਹੀਂ। ਹੋਰ ਵੀ ਲੋਕ ਇਸ ਤਰ੍ਹਾਂ ਬੋਲਦੇ ਨੇ, ਹਿੰਦੂ ਮਤ ਵਾਲੇ ਰਾਮ ਰਾਮ ਕਹਿੰਦੇ ਨੇ, ਮੁਸਲਮਾਨ ਵੀ ਇੱਕ ਦੂਜੇ ਨੂੰ ਸਲਾਮ ਵਾਲੇਕੁਮ ਸਲਾਮ ਬੋਲਦੇ ਨੇ। ਪਰ ਜਿਹੜਾ ਪਾਤਸ਼ਾਹ ਨੇ ਸਾਨੂੰ ਸ਼ਬਦ ਦਿੱਤਾ ਨਾ, ਇਹਦੇ ਵਿੱਚ ਇਕੱਲਾ ਸਿਮਰਨ ਨਹੀਂ ਹੈ ਰੱਬ ਦਾ। ਕੋਈ ਰਾਮ ਰਾਮ ਕਹਿੰਦਾ, ਕੋਈ ਹਰੀ ਹਰੀ ਕਹਿੰਦਾ, ਕੋਈ ਰਾਧੇ ਰਾਧੇ ਕਹਿੰਦਾ। ਆਪਾਂ ਨੂੰ ਇਹ ਨਹੀਂ ਇਕੱਲਾ ਵੀ waheguru ਦਾ ਸਿਮਰਨ ਦੇ ਦਿੱਤਾ ਦੋ ਵਾਰ। ਇਹਦੇ ਵਿੱਚ ਪਾਤਸ਼ਾਹ ਨੇ ਦੋਏ ਚੀਜ਼ਾਂ ਦਿੱਤੀਆਂ, ਬਹੁਤ ਵੱਡਾ ਲੌਜਿਕ ਹੈ, ਸਿਮਰਨ ਵੀ ਤੇ ਸਮਰਪਣ ਵੀ। ਸਿਮਰਨ ਉਦੋਂ ਪ੍ਰਵਾਨ ਹੁੰਦਾ ਹੈ ਜਦੋਂ ਕੋਈ ਸਮਰਪਣ ਕਰਦਾ ਹੈ ਰੱਬ ਨੂੰ। ਸੇਵਾ ਤੇ ਸਿਮਰਨ ਉਦੋਂ ਪ੍ਰਵਾਨ ਹੁੰਦੇ ਨੇ ਜਦੋਂ ਕਰਨ ਵਾਲਾ ਸਮਰਪਣ ਕਰਦਾ ਹੈ। ਸਮਰਪਣ ਦਾ ਅਰਥ ਹੈ ਸਰੈਂਡਰ, ਆਪਣੇ ਆਪ ਨੂੰ ਮੂਹਰੇ ਸਮਰਪਣ ਕਰਦਾ ਹੈ। ਨਹੀਂ, ਕੱਟ ਕੇ ਰੱਖੋ। ਜਦੋਂ ਆਪਾਂ ਕਹਿੰਦੇ waheguru, ਉਦੋਂ ਹੋਇਆ ਸਿਮਰਨ, ਕਿਉਂਕਿ waheguru ਗੁਰਮੰਤਰ ਹੈ, ਜਪ ਹਉਮੈ ਖੋਈ। ਜਦੋਂ ਆਪਾਂ ਕਹਿੰਦੇ waheguru, ਤਾਂ ਉਹ ਸਿਮਰਨ ਹੈ। ਜਦੋਂ ਆਪਾਂ ਕਹਿੰਦੇ ਜੀ ਕਾ ਖਾਲਸਾ, ਜੀ ਕਾ ਖਾਲਸਾ ਸਿਮਰਨ ਹੈ, ਉਹ ਸਮਰਪਣ ਹੋ ਗਿਆ। waheguru ਸਿਮਰਨ, ਤੇ ਫਿਰ ਜਦੋਂ ਕਿਹਾ waheguru ਜੀ ਕਾ ਖਾਲਸਾ, ਜੀ ਕਾ ਖਾਲਸਾ ਸਮਰਪਣ। ਹੇ waheguru ਜੀ, ਇਹ ਜਿਹੜਾ ਖਾਲਸਾ ਆ, ਇਹ ਤੁਹਾਡਾ ਹੈ। waheguru ਜੀ ਕਾ ਖਾਲਸਾ। ਅਸੀਂ ਆਪਣੇ ਆਪ 'ਚ ਖਾਲਸੇ ਨਹੀਂ ਹੈ। ਹਰ ਬੰਦਾ ਆਪਣੇ ਆਪ ਨੂੰ ਮੂਹਰੇ ਖਾਲਸਾ ਲਿਖ ਵੀ ਲੈਂਦਾ ਅੱਗੇ ਪਿੱਛੇ। ਗੁਰੂ ਨੇ ਖਾਲਸਾ ਸਾਜਿਆ ਹੈ, ਅਖਵਾਉਣਾ ਚਾਹੀਦਾ ਹੈ, ਪਰ ਖਾਲਸਾ ਹੋ ਕੇ ਕੋਈ ਮਾਣ ਨਾ ਕਰੇ ਕਿ ਮੈਂ ਖਾਲਸਾ ਹਾਂ ਜੀ, ਮੇਰੇ ਵਰਗਾ ਤਾਂ ਕੋਈ ਸਿੱਖ ਹੀ ਨਹੀਂ ਹੈ।
ਖਾਲਸੇ ਦੀ ਡੈਫੀਨੇਸ਼ਨ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਜਦੋਂ ਆਈ ਨਾ, ਉਦੋਂ ਮਹਾਰਾਜ ਨੇ ਬਚਨ ਕਹੇ, ਕਹੋ ਕਬੀਰ ਤੇ ਜਨ ਭਏ ਖਾਲਸੇ। ਕੌਣ? ਪ੍ਰੇਮ ਭਗਤ ਜਿਹ ਜਾਨੀ। ਜਿਨ੍ਹਾਂ ਨੇ ਰੱਬ ਦੀ ਪ੍ਰੇਮਾ ਭਗਤੀ ਨੂੰ ਜਾਣ ਲਿਆ, ਉਹ ਖਾਲਸੇ। ਜਿਹਦੇ ਅੰਦਰ ਪ੍ਰੇਮ ਨਹੀਂ ਪੈਦਾ ਹੋਇਆ, ਉਹ ਖਾਲਸਾ ਨਹੀਂ ਹੋ ਸਕਦਾ। ਕਹੋ ਕਬੀਰ ਤੇ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਜਿਹਦੇ ਅੰਦਰ ਪ੍ਰੇਮਾ ਭਗਤੀ ਪੈਦਾ ਹੋ ਗਈ, ਉਹਨੇ ਖਾਲਸਾ ਹੋ ਜਾਣਾ, ਉਹਨੇ ਸ਼ੁੱਧ ਹੋ ਜਾਣਾ। ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਖਾਲਸਾ ਕਦੇ ਕਦੇ ਕਹਿੰਦਾ ਕਿ ਮੈਂ ਇਕੱਲਾ ਖਾਲਸਾ ਹਾਂ। ਅੱਜ ਸਾਧ ਸੰਗਤ ਕੌਮ ਵਿੱਚ ਬਹੁਤ ਵੱਡੀ ਦੁਬਿਧਾ ਬਣੀ ਹੋਈ ਹੈ, ਕਿਸੇ ਹੋਰ ਨੇ ਨਹੀਂ ਬਣਾਈ, ਆਪਾਂ ਆਪੇ ਬਣਾਈ ਹੋਈ ਹੈ। ਹਰ ਬੰਦਾ ਦੂਜੇ ਨੂੰ ਝੂਠਾ ਹੀ ਕਹੀ ਜਾਂਦਾ ਹੈ ਕਿ ਮੈਂ ਸੱਚਾ ਹਾਂ, ਅਸੀਂ ਸੱਚੇ ਹਾਂ, ਅਸੀਂ ਪੰਥ ਪ੍ਰਸਤ ਹਾਂ, ਉਹ ਬੰਦੇ ਗੱਦਾਰ। ਹਰ ਬੰਦਾ ਦੂਜੇ ਨੂੰ ਇਹੀ ਸਰਟੀਫਿਕੇਟ ਦੇ ਰਿਹਾ, ਅਸੀਂ ਪੰਥ ਪ੍ਰਸਤ ਹਾਂ, ਇਹ ਬੰਦੇ ਗੱਦਾਰ ਨੇ, ਅਸੀਂ ਸੱਚੇ ਹਾਂ, ਇਹ ਝੂਠੇ, ਆਪੇ ਅਸੀਂ ਕੰਮ ਵਿਗਾੜਿਆ ਹੋਇਆ। ਸਚਿਆਰ ਦਾ ਤੇ ਕੂੜਿਆਰ ਦਾ ਫੈਸਲਾ ਗੁਰੂ ਨੇ ਕਰਨਾ ਹੈ, ਗੁਰੂ ਦੀ ਬਾਣੀ ਨੇ ਕਰਨਾ ਹੈ। ਜੇ ਆਪਾਂ ਆਪਣੇ ਆਪ ਕਹੀਏ ਮੈਂ ਸੱਚਾ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛੋ, ਮਹਾਰਾਜ ਸੱਚਾ ਕੌਣ ਹੈ, ਸਚਿਆਰ ਕੌਣ ਹੈ? ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਣਗੇ, ਭਾਈ ਜੇ ਆਹ ਗੁਣ ਹੈ ਤਾਂ ਬੰਦਾ ਸੱਚਾ ਹੈ। ਖੈਰ, waheguru ਸਿਮਰਨ ਹੈ, ਜੀ ਕਾ ਖਾਲਸਾ ਸਮਰਪਣ ਹੈ। ਫਿਰ ਕਹੋ waheguru ਜੀ ਕਾ ਖਾਲਸਾ, ਜੀ ਕਾ ਖਾਲਸਾ, ਹੇ waheguru ਤੁਹਾਡਾ ਖਾਲਸਾ ਹੈ। ਤੇ ਫਿਰ ਜੇ ਕੋਈ ਜਿੱਤ ਪ੍ਰਾਪਤ ਹੋਵੇ, ਜੇ ਕੋਈ ਪ੍ਰਾਪਤੀ ਹੋ ਜਾਏ, ਜੇ ਕੋਈ ਸਫਲਤਾ ਮਿਲ ਜਾਏ, ਜੇ ਕਿਸੇ ਤਰ੍ਹਾਂ ਦੀ ਕੋਈ ਸਕਸੈਸ ਮਿਲ ਜਾਏ, ਸਫਲਤਾ ਮਿਲ ਜਾਏ, ਫਿਰ ਸਿੱਖ ਨੇ ਕੀ ਕਹਿਣਾ ਹੈ? Waheguru ਜੀ ਕੀ ਫਤਿਹ। ਇਹ ਫਤਿਹ ਵੀ waheguru ਤੁਹਾਡੀ ਹੈ। waheguru ਸਿਮਰਨ, ਫਤਿਹ ਵੀ ਤੁਹਾਡੀ, ਸਾਡੀ ਨਹੀਂ ਹੈ। ਜਿਹੜੀ ਗੱਲ ਪਾਤਸ਼ਾਹ ਨੇ ਸਾਨੂੰ ਕਹੀ ਨਾ, ਉਹਨੂੰ ਮਹਾਰਾਜ ਨੇ ਪਹਿਲਾਂ ਆਪ ਪ੍ਰੈਕਟੀਕਲੀ ਸਿੱਖਾਂ ਦੇ ਸਾਹਮਣੇ ਰੱਖਿਆ। ਇੰਨੇ ਯੁੱਧ ਜਿੱਤਣ ਤੋਂ ਬਾਅਦ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੁੱਧ ਜਿੱਤੇ ਇਨਹੀ ਕੇ ਪ੍ਰਸਾਦ। ਕਹਿੰਦੇ ਭਾਈ ਮੈਂ ਨਹੀਂ ਕੋਈ ਯੁੱਧ ਜਿੱਤਿਆ, ਮੈਂ ਤਾਂ ਇਹਨਾਂ ਦੀ ਕਿਰਪਾ ਨਾਲ ਜਿੱਤਿਆ। ਖਾਲਸੇ ਨੂੰ ਵਡਿਆਈ। ਇਨਹੀ ਕੇ ਪ੍ਰਸਾਦ ਸੁ ਦਾਨ ਕਰੇ, ਇਨਹੀ ਕੇ ਪ੍ਰਸਾਦ ਸੁ ਵਿਦਿਆ ਲਈ। ਕਹਿੰਦੇ ਇਹਨਾਂ ਦੀ ਕਿਰਪਾ ਨਾਲ ਹੀ ਮੈਂ ਵਿਦਿਆ ਲਈ ਹੈ। ਇਨਹੀ ਕੀ ਕਿਰਪਾ ਫੁਨ ਧਾਮ ਭਰੇ। ਜੋ ਕੁਝ ਮੇਰੇ ਕੋਲ ਹੈ, ਇਹ ਇਹਨਾਂ ਦੀ ਕਿਰਪਾ ਨਾਲ।
ਈਵਨ ਇੱਥੋਂ ਤੱਕ ਕਹਿ ਦਿੱਤਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਸਾਡੇ ਵਾਸਤੇ ਉਚਾਰਨ ਕੀਤਾ ਹੈ, ਭਾਈ ਸਿੱਖੋ, ਤੁਸੀਂ ਆਹ ਚੀਜ਼ ਧਾਰਨ ਰੱਖਣੀ ਹੈ। ਕਦੇ ਨਹੀਂ ਕਹਿਣਾ ਕਿ ਮੈਂ ਕੀਤਾ, ਕਦੇ ਨਹੀਂ ਕਹਿਣਾ ਮੈਂ ਖਾਲਸਾ, ਕਦੇ ਨਹੀਂ ਕਹਿਣਾ ਕਿ ਮੈਂ ਹੀ ਸੱਚਾ। ਨਹੀਂ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਿਮਰਨ ਵੀ ਤੇ ਨਾਲ ਸਮਰਪਣ ਵੀ। waheguru, ਇਹ ਜਿੱਤ ਤੁਹਾਡੀ ਹੈ, ਮੇਰੀ ਨਹੀਂ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵਾਰ-ਵਾਰ ਇਹ ਚੀਜ਼ ਨੂੰ ਦ੍ਰਿੜ ਕਰਾਇਆ। ਸਿੱਖ ਜਪ ਤਪ ਕਰੇ, ਸੇਵਾ ਕਰੇ, ਸਿਮਰਨ ਕਰੇ, ਨਾਮ ਜਪੇ ਤੇ ਸਭ ਕੁਝ ਕਰਕੇ ਫਿਰ ਗੁਰੂ ਨੂੰ ਕੀ ਕਵੇ? ਮੈਂ ਨਹੀਂ ਕੀਤਾ। ਸਮਰਪਣ ਕਰੇ। ਸਿਮਰਨ ਉਹ ਹੈ ਜਿਹੜਾ ਸਮਰਪਣ ਹੋ ਜਾਏ। ਜਿਹਦੇ ਵਿੱਚ ਸਮਰਪਣ ਨਹੀਂ ਹੈ, ਉਹ ਸਿਮਰਨ ਪ੍ਰਵਾਨ ਨਹੀਂ। ਇੱਕ ਦੋ ਐਗਜ਼ਾਮਪਲਾਂ ਆਪਾਂ ਸਾਂਝੀਆਂ ਕਰਾਂਗੇ, ਤੁਹਾਡੀ ਗੱਲ ਪਕੜ ਵਿੱਚ ਆ ਜਾਣੀ ਹੈ। ਤੁਸੀਂ ਖੇਤੀ ਨਾਲ ਜੁੜੇ ਬੈਠੇ ਹੋ, ਸੌਖੀ ਗੱਲ ਹੈ। ਧਰਤੀ ਵਿੱਚ ਬੀਜ ਬੀਜ ਦਿਓ, ਜਿਹੜਾ ਦਾਣਾ ਛੁਪ ਜਾਂਦਾ ਮਿੱਟੀ ਵਿੱਚ, ਉਹ ਫਲੀਭੂਤ ਹੋਣ ਲੱਗ ਪੈਂਦਾ। ਥੋੜੇ ਦਿਨਾਂ ਬਾਅਦ ਉਹਦੀਆਂ ਕੁਰਮਲਾਂ ਫੁੱਟ ਪੈਂਦੀਆਂ ਨੇ, ਉਹ ਬਾਹਰ ਆ ਜਾਂਦਾ। ਫਿਰ ਉਹ ਹੌਲੀ ਹੌਲੀ ਫਲੀਭੂਤ ਹੁੰਦੀ ਹੈ ਕਣਕ ਦੇ, ਉਹ ਫਿਰ ਤਣਾ ਵੱਧਦਾ, ਵੱਧਦਿਆਂ ਵੱਧਦਿਆਂ ਸਿੱਟਾ ਲੱਗਦਾ। ਇੱਕ ਦਾਣੇ ਨੂੰ 18 ਦਾਣੇ ਪੈ ਜਾਂਦੇ ਨੇ। ਕਿੱਲੋਆਂ 'ਚ ਬੀਜਿਆ ਬੀਜ ਕਿਸਾਨ ਕੁਇੰਟਲਾਂ ਵਿੱਚ ਕੱਢਦਾ ਫਿਰ। ਕਿੱਲੋਆਂ 'ਚ ਬੀਜਿਆ ਬੀਜ ਟਰਾਲੀਆਂ ਭਰ ਕੇ ਉਹਨੇ ਕੁਇੰਟਲਾਂ ਵਿੱਚ ਕੱਢਿਆ। ਪਤਾ ਕਿਉਂ? ਦਾਣਾ ਧਰਤੀ 'ਚ ਸਮਰਪਣ ਹੋ ਗਿਆ। ਜਿਹੜਾ ਕਣਕ ਦਾ ਬੀਜਿਆ ਦਾਣਾ ਧਰਤੀ ਦੇ ਵਿੱਚ ਨਾ ਛੁਪੇ, ਬਾਹਰ ਰਹਿ ਜਾਏ, ਉਹ ਸੁੱਕ ਸੜ ਜਾਂਦਾ ਹੈ, ਉਹਨੂੰ ਪੰਛੀ ਚੁਗ ਜਾਂਦੇ ਨੇ। ਐਦਾਂ ਭਾਈ ਜਿਹੜਾ ਸਿਮਰਨ ਸੇਵਾ ਕਰਕੇ ਸਮਰਪਣ ਨਾ ਕਰੇ, ਉਹਦੀ ਸੇਵਾ ਸਿਮਰਨ ਉੱਥੇ ਹੀ ਰਹਿ ਜਾਂਦੀ ਹੈ, ਫਲੀਭੂਤ ਨਹੀਂ ਹੁੰਦੀ। ਸੇਵਾ ਕਰਕੇ ਸਮਰਪਣ ਕਰਨਾ, ਮਹਾਰਾਜ ਮੈਂ ਨਹੀਂ ਕੀਤੀ ਸੇਵਾ। ਸਿਮਰਨ ਕਰਕੇ ਸਮਰਪਣ ਕਰਨਾ, ਮਹਾਰਾਜ ਮੈਂ ਨਹੀਂ ਕੀਤੀ, ਫਿਰ ਉਹਨੇ ਫਲੀਭੂਤ ਹੋਣਾ। ਜੇ ਸੇਵਾ ਸਿਮਰਨ ਕਰਕੇ ਸਮਰਪਣ ਨਾ ਕੀਤਾ, ਇਹ ਆ ਗਿਆ ਮੈਂ ਕਰ ਰਿਹਾ, ਤੇ ਬਸ ਉਹਨੂੰ ਫਿਰ ਹਉਮੈ ਹੰਕਾਰ ਦੇ ਪੰਛੀਆਂ ਨੇ ਚੁਗ ਜਾਣਾ, ਉਹਨੇ ਫਲੀਭੂਤ ਨਹੀਂ ਹੋਣਾ। ਤਾਈਓ ਮਹਾਰਾਜ ਰੋਜ਼ ਯਾਦ ਕਰਾਉਂਦੇ, ਕਹਿੰਦੇ ਭਾਈ ਤੂੰ ਹਰ ਰੋਜ਼ ਕਿਹਾ ਕਰ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ। ਪੜ੍ਹੋ, ਜਪ ਤਪ ਸੰਜਮ ਧਰਮ ਨਾ, ਗੱਜ ਕੇ ਪੜ੍ਹੋ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ। ਆਖੋ ਸਤਨਾਮ ਸ੍ਰੀ। ਇੱਕ ਕਿਰਪਾ ਕਰੋ, ਥੋੜਾ ਥੋੜਾ ਅੱਗੇ ਆ ਗਿਆ, ਸੰਗਤ ਬਹੁਤ ਹੈ ਪਿੱਛੇ, ਭੈਣੋ ਤੁਸੀਂ ਅੱਗੇ ਹੋ ਜਾਓ।